ਕੀ ਕਲਿਕਲੀਰ ਦੀ ਆਪ ਦੀ ਨਕਮੀ ਸਰਕਾਰ ਬਣੀ ਕੀ ਗੱਲ ਕਰਾਂ ਪੰਜਾਬ ਦੀ ਫੁੱਟੀ ਤਕਦੀਰ ਦੀ ਭਗਵੰਤ ਮਾਨ ਵੱਲੋਂ ਲੋਕਾਂ ਨੂੰ ਚੋਣਾਂ 'ਚ ਝੂਠਾ ਲਾਰਾ ਲਾਈਦਾ ਬਾਅਦ ਦੇ ਵਿੱਚ ਆਪ ਹੀ ਮੁੱਕਰ ਜਾਈਦਾ ਤੇ ਸਾਰਾ ਪੰਜਾਬ ਦਾ ਪੈਸਾ ਕੇਜਰੀਵਾਲ ਤੇ ਲੁਟਾਈਦਾ ਪੰਜਾਬ ਦਾ ਹਰ ਰੋਜ਼ ਪੁੱਤ ਨਸ਼ੇ ਜਾਂ ਗੈਂਗਸਟਰਾਂ ਤੋਂ ਮਰਵਾਈਦਾ ਤੇ ਆਪ ਦੇ ਭ੍ਰਸ਼ਟ ਐਮਐਲਏ ਤੇ ਕਟਾਰੂ ਚੱਕ ਨੂੰ ਬਚਾਈਦਾ ਤੇ ਫਿਰ ਗੱਡੀ ਦੀ ਛੱਤ ਤੇ ਉੱਚਾ ਗਾਣਾ ਲਾ ਕੇ ਗਾਈਦਾ ਤੇ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਈਦਾ ਤੇ ਹਾਲਾਤ ਇਹ ਨੇ ਕਿ ਹਰ ਰੋਜ਼ ਆਪ ਦਾ ਇੱਕ ਐਮ.ਐਲ.ਏ ਪੰਜਾਬ ਦੇ ਲੋਕਾਂ ਵੱਲੋਂ ਪਿੰਡਾਂ ਚੋਂ ਭਜਾਈਦਾ ਤੇ ਮੰਨ ਕੋਈ ਫਰਕ ਨਹੀਂ ਪੈਂਦਾ ਇਹ ਹਾਲ ਬੇਹਿਆਈ ਦਾ ਭਗਵਾਨਤ ਜੀ ਸਭ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਗੱਲ ਕਰਦੇ ਆਪ ਦੀਆਂ 2 ਸਾਲ ਦੀਆਂ ਪ੍ਰਾਪਤੀਆਂ ਤੇ ਕਿਉਂ ਨਹੀਂ ਗੱਲ ਕਰਦੇ ਪੰਜਾਬ ਦੇ ਵਿੱਚ ਇੱਕ ਇੱਟ ਵੀ ਲਾਈ ਹੋਵੇ ਉਹ ਤੇ ਕਿਉਂ ਨਹੀਂ ਗੱਲ ਕਰਦੇ ਸਿਰਫ ਵਿਰੋਧੀਆਂ ਦੇ ਖਿਲਾਫ ਤੂੰ ਤੋਂ ਮੈਂ ਮੈਂ ਅੱਜ ਭਗਵੰਤ ਮਾਨ ਨੇ ਇੱਕ ਗੱਲ ਮੰਨ ਲਈ ਹੈ ਕਿ ਜੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਕਿਸੇ ਦਾ ਡਰ ਹੈ ਉਹ ਹੈ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ ਵੀ ਕਿਉਂ ਨਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਅਸਲ ਵਾਰਿਸ ਖੇਤਰੀ ਪਾਰਟੀ ਤੇ ਜੋ ਅਜ ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਕਰ ਰਹੀ ਹੈ ਇਹ ਕੱਲੀ ਕੱਲੀ ਗੱਲ ਦਾ ਹਿਸਾਬ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲੈਣਾ ਭਗਵੰਤ ਮਾਨ ਸਾਹਿਬ ਹੁਣ ਸਮਾਂ ਲੰਘ ਗਿਆ ਹੁਣ ਲੋਕ ਤੁਹਾਡੀਆਂ ਜਾਲਸਾਜ਼ੀਆਂ ਦੇ ਵਿੱਚ ਆ ਜਿਹੜੇ ਨਾਟਕ ਕਰਦੇ ਹੋ ਇਹ ਜਿਹੜੀਆਂ ਸਟੇਜਾਂ ਚ ਲਾਉਂਦੇ ਹੋ ਇਹ ਤਾਂ ਇੱਕ ਵਾਰੀ ਵੋਟ ਪੈ ਗਈ ਹੁਣ ਤਾਂ ਕੰਮਾਂ ਤੇ ਵੋਟ ਪੈਣੀ ਹੈ ਇਹ ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਨੇ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ ਜੋ ਪੰਜਾਬ ਦੇ ਵਿੱਚ ਡਵੈਲਪਮੈਂਟ ਰੁਕੀ ਪਈ ਹੈ ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ ਲੋਕਾਂ ਨਾਲ ਕੀਤੇ ਵਾਅਦੇ ਤੋਂ ਜੋ ਤੁਸੀਂ ਮੁਨਕਰ ਹੋ ਹੁਣ ਇੱਕ ਕੱਲੀ ਕੱਲੀ ਗੱਲ ਦਾ ਹਿਸਾਬ ਹੋਣਾ ਤੇ ਲੋਕਾਂ ਨੇ ਇੱਕ ਤਰੀਕ ਨੂੰ ਦੌੜ ਲਗਾਉਣੀ ਹੈ ਦੌੜ ਲਗਾਉਣੀ ਹੈ ਥੋੜੀ ਵਰਗੀਆਂ ਉਹ ਪਾਰਟੀਆਂ ਦੀ ਥੋੜੇ ਭਾਈ ਵਾਲਾਂ ਦੀ ਥੋੜੀ ਜਿਹੜੇ ਰਾਜਧਾਨੀ ਵੀ ਲੁੱਟਣ ਨੂੰ ਕਰਦੇ ਨੇ ਪਾਣੀ ਵੀ ਲੁੱਟਣ ਨੂੰ ਫਿਰਦੇ ਨੇ ਥੋੜੀ ਦੌੜ ਲਗਾਉਣੀ ਹੈ ਲੋਕਾਂ ਨੂੰ